ਸਮੇਂ ਦੇ ਨਾਲ ਰਲ ਜਾਓ, ਇਹ ਭੁਲੇਖਾ ਹਰ ਸਰਕਾਰ ਪਾਉਂਦੀ ਹੈ।
ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣਾ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ।
ਇਹ ਇੱਕ ਐਸਾ ਚੋਗਾ ਹੈ ਜਿਹੜਾ ਹਰ ਬੰਦਾ ਚੁਗਣ ਲਈ ਕਾਹਲਾ ਹੋ ਜਾਂਦਾ ਹੈ।
ਤੁਸੀਂ ਕੇਸਰੀ 3 ਦਾ ਵੀ ਜ਼ਿਕਰ ਕੀਤਾ ਗਿਆ ਕਿ ਹਰੀ ਸਿੰਘ ਨਲਵੇ ਦਾ ਕਿਰਦਾਰ ਕਰੋਗੇ ਤੁਸੀਂ ਉਹ 'ਚ।
ਉਹਦੇ ਵਾਸਤੇ ਵੀ ਮੈਂ ਘੁੱਗੀ ਬਾਜੀ ਨੂੰ ਕਿਹਾ ਹੈ, ਸਕ੍ਰਿਪਟ ਫਾਰਮੈਟ ਵਿੱਚ ਮੈਂ ਹਰੀ ਸਿੰਘ ਨਲਵਾ ਜੀ ਖੇਡਣ ਦਾ ਤੇ ਮਤਲਬ ਮੇਰੇ ਵਾਸਤੇ ਤੇ ਬਹੁਤ ਹੀ ਵੱਡੀ ਗੱਲ ਹੋ ਜਾਏਗੀ। ਹਰੀ ਸਿੰਘ ਨਲਵਾ ਜੀ ਖੇਡਣ ਦਾ ਤੇ ਮਤਲਬ ਮੇਰੇ ਵਾਸਤੇ ਤੇ ਬਹੁਤ ਹੀ ਵੱਡੀ ਗੱਲ ਹੋ ਜਾਏਗੀ।
ਪਿਛਲੇ 20 ਸਾਲਾਂ ਤੋਂ ਸਕੂਲਾਂ 'ਚ, ਗੁਰੂ ਘਰਾਂ 'ਚ ਜਾ ਕੇ ਕਿਹਾ ਜਾ ਰਿਹਾ ਹੈ, ਬੱਚਿਆਂ ਨੂੰ ਇਤਿਹਾਸ ਸਿਖਾਉਣ ਲਈ ਸਿਨੇਮੇ ਲੈ ਕੇ ਜਾਓ।
ਧਾਰਮਿਕ ਪ੍ਰੀਚਰ ਵੀ ਨੇ, ਉਹ ਸਿਰਫ ਧਾਰਮਿਕ ਸਮਾਗਮਾਂ ਤੱਕ ਸੀਮਤ ਆ। ਅਸੀਂ ਵੀ ਜਾਂਦੇ ਹਾਂ, ਸਿਰਫ ਮੱਥਾ ਵੀ ਟੇਕਤਾ, ਕੀਰਤਨ ਵਾਲੇ ਅੱਗੇ ਵੀ ਪੈਸੇ ਰੱਖ ਲਏ ਸੀ, ਸਮਝ ਸਾਡਾ ਫਰਜ਼ ਪੂਰਾ ਹੋ ਗਿਆ, ਪਰ ਉੱਥੋਂ ਲਿਆ ਕੀ, ਸਿੱਖਿਆ ਕੀ? ਸੋ ਕੋਈ ਮੀਡੀਅਮ ਨਹੀਂ ਹੈਗਾ। ਮੈਨੂੰ ਲੱਗਦਾ ਸਿਨੇਮਾ ਇੱਕ ਫਿਰ ਵੀ ਮੀਡੀਅਮ ਹੈਗਾ।
ਕੀਰਤਨ ਦਰਬਾਰ ਕੋਈ ਕਰਾਉਂਦਾ ਆ, ਕੋਈ ਸਮਾਗਮ ਕਰਾਉਂਦਾ ਆ, 50 ਲੱਖ ਲੱਗ ਜਾਂਦਾ। ਉਹ 50 ਲੱਖ ਨਾਲ ਕੋਈ ਫਰਕ ਪੈਂਦਾ? ਕਿਸੇ ਨੇ ਵੇਖਿਆ ਕਿਸੇ ਦੇ ਮੀਟਰ ਲਾ ਕੇ ਵੀ ਹਾਂ ਤੂੰ ਕੀਰਤਨ ਦਰਬਾਰ ਚ ਆਇਆ, ਤੂੰ ਕਿੰਨਾ ਕੁ ਬੰਦੇ ਦਾ ਪੁੱਤ ਬਣਿਆ?
ਹੁਣ ਸਭ ਨੂੰ ਲਾਲਚ ਦਿੱਤਾ ਜਾ ਰਿਹਾ ਹੈ ਕਿ ਦੁਨੀਆ ਇਹਦੇ ਬਿਨਾਂ ਬਚੇਗੀ ਨਹੀਂ, ਜਿਹੜੇ ਆਪਣੀ ਵਿਰਾਸਤ ਇਹਦੇ ਨਾਲ ਨਹੀਂ ਸਿਖਾਉਣਗੇ ਉਹ ਪਿੱਛੇ ਰਹਿ ਜਾਣਗੇ।
ਇੱਕ ਦੋ ਥਾਵਾਂ ਤੇ ਇਹ ਵੀ ਆਇਆ ਕਿ ਨਹੀਂ, ਸਿਨੇਮਾ ਕਿੱਦਾਂ ਕਰ ਸਕਦਾ ਪ੍ਰਚਾਰ, ਹਨਾ? ਮੈਂ ਕਿਹਾ ਜਦ ਤੱਕ ਤੁਸੀਂ ਐਡਵਾਂਸ ਟੈਕਨੋਲੋਜੀ ਨਹੀਂ ਅਪਣਾਓਗੇ ਨਾ, ਤੁਸੀਂ ਦੁਨੀਆ ਨਾਲ ਰਲ ਕੇ ਨਹੀਂ ਚੱਲ ਸਕੋਗੇ।
ਸਮੇਂ ਦੀ ਡਿਮਾਂਡ ਹੈ ਸਾਡੀ ਕਿ ਅਸੀਂ ਟੈਕਨੋਲੋਜੀ ਦੇ ਨਾਲ ਚੱਲਣਾ।
ਇਹ ਉਹੀ ਭੁਲੇਖਾ ਹੈ ਜਿਹੜਾ ਅਖਬਾਰ ਰਾਹੀਂ ਪਾਇਆ ਸੀ ਕਿ ਜੇ ਅੱਖਰ ਛਾਪ ਛਾਪ ਕੇ ਨਾ ਵੰਡੇ, ਦੁਨੀਆ ਨਾਲ ਰਲੋਗੇ ਨਹੀਂ, ਪਿੱਛੇ ਰਹਿ ਜਾਓਗੇ। ਉਹਨਾਂ ਛਾਪੇ ਅੱਖਰਾਂ ਨੇ ਕੀ ਕਰਿਆ? ਛਾਪਿਆਂ ਅੱਖਰਾਂ ਨੇ ਇਹ ਅਸਰ ਪਾਇਆ ਕਿ ਸਾਡੇ ਬੰਦਿਆਂ ਨੂੰ ਨਾ ਸਿਕੰਦਰ ਨਾ ਅਬਦਾਲੀ ਕੋਈ ਹਿਲਾ ਨਹੀਂ ਸਕਿਆ ਸੀ ਆਪਣੀ ਧਰਤੀ ਤੋਂ। ਜਿੱਦਾਂ ਛਾਪੇ ਅੱਖਰ ਆਏ, ਖਬਰ ਆਈ ਕਿ ਪਾਕਿਸਤਾਨ ਬਣ ਗਿਆ, ਜਾਓ ਭਾਜੋ ਇੱਥੋਂ, ਤੇ ਸਾਡੇ ਬੰਦੇ ਉੱਠ ਕੇ ਤੁਰ ਪਏ।
ਜਿੰਨੇ ਵੀ ਰਸ ਨੇ, ਜੇ ਸਾਨੂੰ ਸਿਨੇਮੇ ਚੋਂ ਮਿਲ ਰਹੇ ਨੇ, ਉਹ ਇੱਕ ਐਂਟਰਟੇਨਮੈਂਟ ਦਾ ਹੀ ਬ੍ਰਾਂਚ ਹੈ, ਐਂਟਰਟੇਨਮੈਂਟ ਵਹੀਕਲ ਹੈ, ਇਹਦੇ 'ਚ ਅਸੀਂ ਬਹਿ ਕੇ ਜਾਣਾ। ਐਂਟਰਟੇਨਮੈਂਟ ਵਹੀਕਲ ਹੈ, ਇਹਦੇ 'ਚ ਅਸੀਂ ਬਹਿ ਕੇ ਜਾਣਾ। ਜੇ ਵਹੀਕਲ ਹੀ ਨਹੀਂ ਹੋਏਗਾ ਨਾ, ਤੇ ਅਸੀਂ ਕਿਤੇ ਵੀ ਨਹੀਂ ਜਾ ਸਕਦੇ।
ਸੀ ਜਦੋਂ ਧਰਮ ਦੀ ਗੱਲ ਹੋ ਰਹੀ ਸੀ ਤਾਂ ਇੱਕ ਮੈਸੇਜ ਲੈ ਕੇ ਇੱਕ ਮੂਵੀ ਆ ਰਹੀ ਹੈ, ਅਸੀਂ ਇਹਨਾਂ ਦੇ ਨਾਲ ਖੜਾਂਗੇ ਇਹਨਾਂ ਫਿਲਮਾਂ ਖਾਤਰ ਤੇ ਤਾਂ ਹੀ ਬਣਾ ਸਕਾਂਗੇ।
ਹਕੂਮਤਾਂ ਛਲਾਵੇ ਦੇਣਗੀਆਂ, ਸਦਾ ਹੀ ਦਿੰਦੀਆਂ ਆਈਆਂ ਨੇ।
ਅੱਛਾ, ਟੈਕਨੋਲੋਜੀ ਹੈ, ਗੁਟਕਾ ਸਾਹਿਬ ਜੇਬ 'ਚ ਪਾ ਕੇ ਥੋੜ੍ਹੀ ਘੁੰਮਾਂਗੇ ਅਸੀਂ, ਗੁਟਕਾ ਸਾਹਿਬ ਹੀ ਹੈ। ਜੇ ਆਪਾਂ ਚਾਹੁੰਦੇ ਕਿ ਅਸੀਂ ਜ਼ਮਾਨੇ ਦੇ ਨਾਲ ਚੱਲਣਾ ਚਾਹੁੰਦੇ ਹਾਂ, ਟੈਕਨੋਲੋਜੀ ਹੈ, ਅਸੀਂ ਟੈਕਨੋਲੋਜੀ ਨੂੰ ਕਿਉਂ ਨਾ ਵਰਤੀਏ?
एक दुनिया की मैं कल्पना करता हूँ जहाँ हर एक इंसान जब वर्चुअल होगा, कुछ भी डाल के वो किसी अपनी ही दुनिया में अपना ही अवतार में जी रहा होगा, then suddenly real life experiences will become far more valuable. तो कोई अगर हेरिटेज वॉक करवा रहा होगा ना, वो शायद एक अमीर करोड़पति बन जाएगा, क्योंकि उसके पास वो एबिलिटी होगी उनको एक्चुअली दिखा पा रहा हूँ, क्योंकि उसके पास वो एबिलिटी होगी उनको एक्चुअली दिखा पा रहा हूँ। ये रहा समुंदर, ये रहा ब्रिज, क्योंकि लोग वो सब कुछ भूल चुके होंगे। हर एक चीज वर्चुअल हो चुकी होगी, हर एक चीज वर्चुअल हो चुकी होगी, and maybe that will be value.
ਜੇ ਸਿੱਖਾਂ ਦੀ ਵਿਰਾਸਤ ਸਿਖਾਉਣੀ ਹੈ ਤਾਂ ਜਿਹੜੀਆਂ ਚੀਜ਼ਾਂ ਝੂਠ ਦੇ ਉੱਤੇ ਖੜ੍ਹੀਆਂ ਨੇ, ਉਹਨਾਂ ਨਾਲ ਸਾਡਾ ਸਦਾ ਟਾਕਰਾ ਰਿਹਾ ਹੈ। ਆਪਣੀ ਵਿਰਾਸਤ ਜਣਾਉਣ ਲਈ ਆਪਣਾ ਤਰੀਕਾ ਰੱਖਾਂਗੇ। ਇਹ ਜ਼ਮੀਨਾਂ ਦੇ ਮਾਲਕ ਵੀ ਹੋਣਗੇ, ਇਹ ਸਭ ਕਾਸੇ ਦੇ ਮਾਲਕ ਹੋਣਗੇ। ਮਾਇਆ ਕਿੰਨੀ ਆਉਂਦੀ ਹੈ, ਤਕਲੀਫ ਕਿੰਨੀ ਆਉਂਦੀ ਹੈ, ਇਹ ਦੁਨੀਆ ਦੇ ਹਿਸਾਬ ਦਾ ਮਾਅਨਾ ਹੈ। ਇਹ ਸਾਡੀ ਵਿਰਾਸਤ ਦਾ ਮਾਅਨਾ ਨਹੀਂ ਹੈ, ਇਹ ਸਾਡੇ ਇਤਿਹਾਸ ਦਾ ਮਾਅਨਾ ਨਹੀਂ ਹੈ, ਇਹ ਸਾਡੀ ਅਰਦਾਸ ਦਾ ਮਾਅਨਾ ਵੀ ਨਹੀਂ ਹੈ। ਸਾਡੇ ਨਿਭ ਜਾਣ ਦਾ ਮਸਲਾ ਹੈ, ਉਹ ਵੀ ਸੱਚ ਧਰਮ ਤੇ ਚੱਲਦਿਆਂ ਹੋਇਆਂ। ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਬਿਰਾਜਮਾਨ ਸਮੂਹ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ। ਸਾਰੇ ਜਾਣੇ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਹਾਡਾ ਇੱਥੇ ਇਮਤਿਹਾਨ ਹੋਇਆ ਹੈ, ਉਹਦੇ ਨਾਲ ਸੰਬੰਧਿਤ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਜਿਸ ਦਿਹਾੜੇ ਨੂੰ ਮੁੱਖ ਰੱਖ ਕੇ ਹੋਇਆ ਹੈ ਤੇ ਇੱਕ ਜੋ ਤੁਹਾਡਾ ਵਿਸ਼ਾ ਸੀਗਾ ਉਹਦੇ ਹਿਸਾਬ ਨਾਲ। ਜਿੰਨਾ ਕੁ ਸਮਾਂ ਹੈ ਉਹਦੇ 'ਚ ਮੈਂ ਕੁਝ ਗੱਲਾਂ ਤੁਹਾਡੇ ਵਾਸਤੇ ਨੇ, ਕੁਝ ਸਾਡੇ ਸਾਰਿਆਂ ਵਾਸਤੇ ਨੇ। ਤੁਸੀਂ ਜਿਹੜਾ ਸਾਹਮਣੇ ਅੱਗੇ ਪੁਰਾਣਾ ਦਰਬਾਰ ਸਾਹਿਬ ਬਣਿਆ ਹੋਇਆ ਹੈ, ਉਹ ਸਾਰਿਆਂ ਨੇ ਦੇਖਿਆ। ਇੰਨੇ ਪੁਰਾਣੇ ਗੁਰੂ ਘਰਾਂ ਦੀ ਇਮਾਰਤ ਹੁਣ ਥੋੜ੍ਹੀਆਂ ਥਾਵਾਂ 'ਤੇ ਬਚੀ ਹੋਈ ਹੈ। ਇਹਨੂੰ ਵਿਰਾਸਤ ਕਹਿੰਦੇ ਨੇ। ਇੱਕ ਵਿਰਾਸਤ ਤੁਸੀਂ ਜੋ ਇਮਤਿਹਾਨ ਦਿੱਤਾ ਹੈ, ਉਹਦੇ ਰਾਹੀਂ ਸਿੱਖੀ ਹੈ, ਗੁਰੂ ਸਾਹਿਬਾਂ ਬਾਰੇ ਇਤਿਹਾਸ ਦੀ ਜਾਣਕਾਰੀ ਵਜੋਂ। ਦੂਸਰੀ ਜਿਹੜੀ ਦਿਸਦੀ ਹੋਈ ਵਿਰਾਸਤ ਹੈ, ਉਹਦੇ 'ਚ ਸਭ ਤੋਂ ਅਹਿਮ ਇਮਾਰਤਾਂ ਹੁੰਦੀਆਂ ਨੇ। ਜਿੰਨੀਆਂ ਥਾਵਾਂ 'ਤੇ ਜਿੰਨਾ ਪੁਰਾਣਾ ਤੇ ਅਸਲੀ ਸਮਾਨ ਤੁਹਾਡੇ ਕੋਲ ਬਚਿਆ ਹੋਏਗਾ, ਤੁਸੀਂ ਵਿਰਾਸਤ ਦੇ ਓਨੇ ਵੱਡੇ ਹੱਕਦਾਰ ਹੋਵੋਗੇ। ਜਿੰਨੇ ਵੀ ਮਾਂ-ਬਾਪ ਨੇ ਜਿਹੜੇ ਇੱਥੇ ਹਾਜ਼ਰ ਨੇ, ਉਹ ਸਾਰੇ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ ਕਿ ਇਹ ਵਧੀਆ ਬਣ ਜਾਣ, ਚੰਗੇ ਬਣ ਜਾਣ, ਸਾਡੀ ਵਿਰਾਸਤ ਦੇ ਮਾਲਕ ਜਾਂ ਹੱਕਦਾਰ ਬਣ ਜਾਣ। ਤੁਹਾਡੇ ਸਾਹਮਣੇ ਇਸ ਗੱਲ ਨੂੰ ਮੁੱਖ ਰੱਖ ਕੇ ਪਹਿਲੀ ਬੇਨਤੀ ਇਹੋ ਹੈ ਕਿ ਜਿਹੜੀ ਵਿਰਾਸਤ ਹੈ, ਇਹਦੇ ਦੋ ਰੂਪ ਹੁੰਦੇ ਮੋਟੇ ਰੂਪ ਤੇ। ਇੱਕ ਜੋ ਸਾਨੂੰ ਸਭ ਨੂੰ ਦਿਸਦਾ ਹੁੰਦਾ ਹੈ, ਉਹਦਾ ਅਸਰ ਸਾਡੇ ਸਾਰਿਆਂ ਤੇ ਪੈਂਦਾ ਹੈ। ਦੂਸਰਾ, ਜਿਹੜੀ ਵਿਰਾਸਤ ਇਹਨਾਂ ਸੱਜਣਾਂ ਨੇ ਜਾਣਕਾਰੀ ਵਜੋਂ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਹੁੰਦੀ ਹੈ ਜਿਹੜੀ ਸੂਖਮ ਹੁੰਦੀ ਹੈ ਸ਼ਬਦ ਦੇ ਰੂਪ ਦੇ ਵਿੱਚ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਕਿਹਾ ਕਿ ਸ਼ਬਦ ਗੁਰੂ ਹੈ, ਤਾਂ ਸੂਖਮ ਵਿਰਾਸਤ ਦੀ ਜਿਹੜੀ ਲਗਾਤਾਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਦੇਣ ਦੀ ਇੱਕ ਵਿਧਾ ਹੈ, ਉਹ ਵਿਧੀ ਸਾਡੀਆਂ ਇਹਨਾਂ ਇਮਾਰਤਾਂ ਨਾਲ ਜੁੜੀ ਹੋਈ ਹੈ। ਤੁਸੀਂ ਧਿਆਨ ਨਾਲ ਦੇਖਿਓ, ਜਿੰਨੇ ਗੁਰਦੁਆਰੇ ਪੁਰਾਣੇ ਹੋਣਗੇ, ਉਹ ਛੋਟੇ ਹੋਣਗੇ ਆਕਾਰ ਦੇ ਵਿੱਚ। ਜਿਹੜਾ ਸਭ ਤੋਂ ਪੁਰਾਣਾ ਗੁਰਦੁਆਰਾ ਇੱਧਰਲੇ ਪੰਜਾਬ 'ਚ ਹੈ, ਉਹ ਅਨੰਦਪੁਰ ਸਾਹਿਬ ਜਾਓਗੇ, ਜਾ ਕੇ ਦੇਖਿਓ ਕਿੰਨਾ ਕੁ ਹੈ। ਤਾਂ ਤੁਹਾਡੇ ਸਮਝਣ ਲਈ ਇੰਨੀ ਗੱਲ ਹੈ ਕਿ ਗੁਰੂ ਦੀ ਹਾਜ਼ਰੀ, ਜਿਹਨੂੰ ਗੁਰੂ ਘਰ ਗੁਰਦੁਆਰਾ ਕਹਿੰਦੇ ਹਾਂ, ਸਾਡੇ ਕੋਲ ਪਹਿਲਾਂ ਇਹ ਕਿਸ ਰੂਪ ਦੇ ਵਿੱਚ ਹਾਜ਼ਰ ਸੀ, ਉਹਦੇ ਨਮੂਨਿਆਂ 'ਚੋਂ ਇੱਕ ਨਮੂਨਾ ਤੁਹਾਡੇ ਕੋਲ ਇੱਥੇ ਹਾਜ਼ਰ ਹੈ। ਦੂਸਰਾ, ਸਾਡੀ ਪਰੰਪਰਾ ਵਜੋਂ ਸਾਡਾ ਜਿਹੜਾ ਪਹਿਰਾਵਾ ਹੈ, ਕਈ ਥਾਵਾਂ ਦੇ ਉੱਤੇ ਦਸਤਾਰਬੰਦੀ ਮੁਕਾਬਲਾ ਹੁੰਦਾ ਹੈ, ਉਹ ਆਪਣੀ ਵਿਰਾਸਤ ਨੂੰ ਸਿਖਾਉਣ ਦਾ ਇੱਕ ਅਗਲਾ ਤਰੀਕਾ ਹੈ। ਉਦੋਂ ਅਗਲਾ ਤਰੀਕਾ ਹੈ ਜਿਹੜਾ ਤੁਹਾਡਾ ਇੱਥੇ ਇਮਤਿਹਾਨ ਹੋ ਗਿਆ। ਤੇ ਇਹਦੇ 'ਚ ਜਿਹੜੀ ਕਿ ਤੁਹਾਡੇ ਸਾਹਮਣੇ ਸਭ ਤੋਂ ਔਖੀ ਮੁਸ਼ਕਲ ਹੋਏਗੀ, ਵੱਡੇ ਹੋ ਕੇ ਬੱਚਿਆਂ ਸਾਹਮਣੇ ਵੀ ਤੇ ਅੱਜ ਸਾਡੇ ਸਾਰਿਆਂ ਸਾਹਮਣੇ ਵੀ, ਉਹਦੀ ਮੈਂ ਥੋੜ੍ਹੀ ਜਿਹੀ ਗੱਲ ਕਰਾਂਗਾ ਕਿ ਅਸੀਂ ਆਪਣਿਆਂ ਇਹਨਾਂ ਬੱਚਿਆਂ ਨੂੰ ਆਪਣੀ ਵਿਰਾਸਤ ਦੇ ਅਸਲੀ ਹੱਕਦਾਰ ਕਿਵੇਂ ਬਣਾਈਏ। ਇਹ ਸਵਾਲ ਨਾ ਸਿਰਫ ਸਾਡੇ ਸਾਹਮਣੇ, ਸਾਰੀ ਦੁਨੀਆ ਸਾਹਮਣੇ ਸਦੀਆਂ ਤੋਂ ਹੈ ਤੇ ਜਦੋਂ ਤੱਕ ਮਨੁੱਖਤਾ ਰਹੇਗੀ, ਇਹ ਸਵਾਲ ਰਹੇਗਾ। ਪਹਿਲੀ, ਜਦੋਂ ਤੱਕ ਮੈਨੂੰ ਪਤਾ ਲੱਗਿਆ ਕਿ ਗੁਰਦੁਆਰਾ ਸਾਹਿਬ 1905 ਦੇ ਨੇੜੇ ਤੇੜੇ ਬਣਿਆ, ਤਾਂ ਸਾਡੇ ਪੁਰਖਿਆਂ ਨੇ ਉਸ ਵੇਲੇ ਅੰਗਰੇਜ਼ਾਂ ਦੇ ਤਰੀਕੇ ਨਾਲ ਆਪਣੇ ਬੱਚੇ ਪੜ੍ਹਾਉਣੇ ਚਾਹੇ ਕਿ ਇਹ ਸਮੇਂ ਦੇ ਹਾਣ ਦੇ ਹੋ ਜਾਣਗੇ, ਇਹ ਕੁਛ ਬਣ ਜਾਣਗੇ। ਸਾਡੀ ਆਪਣੀ ਪੜ੍ਹਾਉਣ ਦੀ ਜਿਹੜੀ ਪਰੰਪਰਾ ਸੀ, ਜਿਹੜਾ ਤਰੀਕਾ ਸੀ, ਉਹ ਬਦਲ ਕੇ ਅਗਲਿਆਂ ਦਾ ਕਰ ਲਿਆ। ਵਿਰਾਸਤ ਸਾਡੀ ਸੀ, ਵਿਰਾਸਤ ਗੁਰੂ ਦੀ ਸੀ, ਵਿਰਾਸਤ ਜਾਂ ਪੰਜਾਬ ਦੀ ਸੀ, ਉਹਨੂੰ ਸਾਂਭਣ ਦਾ, ਅੱਗੇ ਲਿਜਾਣ ਦਾ ਤਰੀਕਾ ਸਾਡਾ ਹੋਣਾ ਚਾਹੀਦਾ ਸੀ।
ਸਮੇਂ ਦੀ ਲੋੜ ਦੇ ਨਾਂ ਹੇਠਾਂ ਸਾਡੇ ਕੁਝ ਸੁਹਿਰਦ ਸੱਜਣਾਂ ਨੇ ਹੋਰਾਂ ਦਾ ਤਰੀਕਾ ਅਪਣਾ ਲਿਆ, ਖਾਸ ਕਰਕੇ ਸਮੇਂ ਦੀ ਸਰਕਾਰ ਦਾ ਤਰੀਕਾ ਅਪਣਾ ਲਿਆ ਆਪਣੀ ਵਿਰਾਸਤ ਨੂੰ ਸਾਂਭਣ ਦਾ, ਅੱਗੇ ਫੈਲਾਉਣ ਦਾ। ਤੇ ਜੋ ਕੁਝ ਅੱਜ ਸਾਡੇ ਇੱਥੇ ਹੋਇਆ ਪਿਛਲੇ 80-90 ਸਾਲਾਂ 'ਚ, ਤੇ ਜਿਹੜਾ ਅੱਜ ਹੋਈ ਜਾਂਦਾ ਕਿ ਚਿੱਟਾ ਹੋ ਗਿਆ, ਬਿਮਾਰੀ ਹੋ ਗਈ, ਜਾਂ ਇਹ ਬੱਚਿਆਂ 'ਚੋਂ ਬਹੁਤੇ ਪੜ੍ਹ ਕੇ ਬਾਹਰ ਚਲੇ ਗਏ, ਉਹਦਾ ਸਿੱਧਾ ਸੰਬੰਧ ਇਸ ਗੱਲ ਨਾਲ ਹੈ ਕਿ ਅਸੀਂ ਕੀ ਸਿੱਖਿਆ ਕਿ ਆਪਣੀ ਵਿਰਾਸਤ ਕਿਵੇਂ ਸਾਂਭੀਏ, ਅਸੀਂ ਕੀ ਸਿੱਖਿਆ ਕਿ ਆਪਣੀ ਵਿਰਾਸਤ ਅੱਗੇ ਕਿਵੇਂ ਦੇਈਏ। ਇਹ ਦੋਨਾਂ ਨੁਕਤਿਆਂ ਦਾ ਅੱਜ ਵੀ ਓਨਾ ਮੁੱਲ ਹੈ। ਤੁਹਾਨੂੰ ਮੁਬਾਰਕ ਹੈ ਜਿਹੜੇ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹ ਬੱਚੇ ਆਪਣੀ ਵਿਰਾਸਤ ਨੂੰ ਸਿੱਖ ਜਾਣ। ਪਰ ਤੁਹਾਨੂੰ ਯਾਦ ਰੱਖਣਾ ਪਏਗਾ ਕਿ ਜਿਵੇਂ 100 ਵਰ੍ਹੇ ਪਹਿਲਾਂ ਸਾਡੇ ਪੁਰਖਿਆਂ ਸਾਹਮਣੇ ਸਵਾਲ ਸੀ ਸਮੇਂ ਦੀ ਸਰਕਾਰ ਦਾ, ਅੱਜ ਵੀ ਸਾਡੇ ਸਾਹਮਣੇ ਸਵਾਲ ਹੈ ਸਮਿਆਂ ਦੀ ਸਰਕਾਰ ਦਾ। ਹੁਣ ਸਭ ਨੂੰ ਲਾਲਚ ਦਿੱਤਾ ਜਾ ਰਿਹਾ ਹੈ ਕਿ ਦੁਨੀਆ ਇਹਦੇ ਬਿਨਾਂ ਬਚੇਗੀ ਨਹੀਂ, ਜਿਹੜੇ ਆਪਣੀ ਵਿਰਾਸਤ ਇਹਦੇ ਨਾਲ ਨਹੀਂ ਸਿਖਾਉਣਗੇ, ਉਹ ਪਿੱਛੇ ਰਹਿ ਜਾਣਗੇ। ਇਹ ਉਹੀ ਭੁਲੇਖਾ ਹੈ ਜਿਹੜਾ ਅਖਬਾਰ ਰਾਹੀਂ ਪਾਇਆ ਸੀ ਕਿ ਜੇ ਅੱਖਰ ਛਾਪ ਛਾਪ ਕੇ ਨਾ ਵੰਡੇ, ਦੁਨੀਆ ਨਾਲ ਰਲੋਗੇ ਨਹੀਂ, ਪਿੱਛੇ ਰਹਿ ਜਾਓਗੇ। ਉਹਨਾਂ ਛਾਪੇ ਅੱਖਰਾਂ ਨੇ ਕੀ ਕਰਿਆ? ਛਾਪਿਆਂ ਅੱਖਰਾਂ ਨੇ ਇਹ ਅਸਰ ਪਾਇਆ ਕਿ ਸਾਡੇ ਬੰਦਿਆਂ ਨੂੰ ਨਾ ਸਿਕੰਦਰ ਨਾ ਅਬਦਾਲੀ ਕੋਈ ਹਿਲਾ ਨਹੀਂ ਸਕਿਆ ਸੀ ਆਪਣੀ ਧਰਤੀ ਤੋਂ। ਜਿੱਦਾਂ ਛਾਪੇ ਅੱਖਰ ਆਏ, ਖਬਰ ਆਈ ਕਿ ਪਾਕਿਸਤਾਨ ਬਣ ਗਿਆ, ਜਾਓ ਭਾਜੋ ਇੱਥੋਂ, ਤੇ ਸਾਡੇ ਬੰਦੇ ਉੱਠ ਕੇ ਤੁਰ ਪਏ। ਇਹ ਸਮੇਂ ਦੀ ਤਕਨੀਕ ਦਾ ਅਸਰ ਸੀ ਜਿਹੜੀ ਕਬੂਲ ਲਈ ਇਹ ਮੰਨ ਕੇ ਕਿ ਅਸੀਂ ਵਿਰਾਸਤ ਸਿਖਾਵਾਂਗੇ ਅਗਲਿਆਂ ਦੇ ਤਰੀਕੇ ਨਾਲ। ਪਿਛਲੇ 20 ਸਾਲਾਂ ਤੋਂ ਸਕੂਲਾਂ 'ਚ, ਗੁਰੂ ਘਰਾਂ 'ਚ ਜਾ ਕੇ ਕਿਹਾ ਜਾ ਰਿਹਾ ਹੈ, ਬੱਚਿਆਂ ਨੂੰ ਇਤਿਹਾਸ ਸਿਖਾਉਣ ਲਈ ਸਿਨੇਮੇ ਲੈ ਕੇ ਜਾਓ। ਇਹ ਭਾਈ ਅਗਲਾ ਪੈਂਤੜਾ ਹੈ। ਜੋ 100 ਵਰ੍ਹੇ ਪਹਿਲਾਂ ਗਲਤੀ ਹੋਈ, ਉਹ ਦੁਬਾਰੇ ਨਹੀਂ ਹੋਣੀ ਚਾਹੀਦੀ। ਇਹ ਬੱਚੇ ਵਿਰਾਸਤ ਇੱਦਾਂ ਸਿੱਖਣਗੇ ਸਾਡੀ ਥਾਂ ਤੇ ਗੁਰੂ ਦੀ ਹਾਜ਼ਰੀ 'ਚ ਤੇ ਸਾਡੇ ਤਰੀਕੇ ਨਾਲ ਸਿੱਖਣਗੇ। ਤੁਹਾਡੇ ਤਰੀਕੇ 'ਚ ਥੋੜ੍ਹਾ ਜਿਹਾ ਦੁਨੀਆ ਦਾ ਅਸਰ ਹੈ। ਮੈਂ ਬੇਨਤੀ ਕਰਾਂਗਾ ਕਿ ਅਸੀਂ ਇਹਨੂੰ ਹੋਰ ਸ਼ੁੱਧ ਕਰ ਲਈਏ ਆਪਣੇ ਤਰੀਕੇ ਦਾ। ਇਤਿਹਾਸ ਦੀ ਜਾਣਕਾਰੀ ਹਾਲੇ ਵੀ ਹੋਰ ਇੱਕ ਤਰੀਕਾ ਮੰਗਦੀ ਹੈ।
ਜਿੰਨੀਆਂ ਸਾਡੇ ਕੋਲੇ ਆਪਣੀ ਵਿਰਾਸਤ ਦੀ ਥਾਵਾਂ ਬਚੀਆਂ ਹੋਣਗੀਆਂ, ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ ਨਾਲ ਓਨਾ ਵਧੀਆ ਜੋੜ ਸਕਾਂਗੇ। ਜਿੰਨੇ ਸੱਜਣ ਇੱਥੇ ਬੈਠੇ ਨੇ, ਉਹ ਯਾਦ ਕਰਕੇ ਵੇਖਣ ਕਿ ਕਿਸੇ ਨੇ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਸਰਸਾ ਨਦੀ ਦੇ ਕਿਨਾਰੇ ਤੀਕਰ ਸਫ਼ਰ ਕਰਕੇ ਵੇਖਿਆ ਹੋਵੇ ਕਿ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਉਸ ਹਨੇਰੀ ਰਾਤ 'ਚ, ਉਸ ਠੰਡੀ ਰਾਤ ਅੰਦਰ, ਦੁਸ਼ਮਣਾਂ ਦੇ ਘੇਰਿਆਂ ਅੰਦਰ ਸਾਡੇ ਪੁਰਖਿਆਂ ਕਿੱਦਾਂ ਸਫ਼ਰ ਕਰਿਆ। ਆਪਣੀ ਵਿਰਾਸਤ ਜਣਾਉਣ ਲਈ ਆਪਣਾ ਤਰੀਕਾ ਰੱਖਾਂਗੇ, ਇਹ ਜ਼ਮੀਨਾਂ ਦੇ ਮਾਲਕ ਵੀ ਹੋਣਗੇ, ਇਹ ਸਭ ਕਾਸੇ ਦੇ ਮਾਲਕ ਹੋਣਗੇ, ਜੇ ਆਪਣੇ ਤਰੀਕੇ ਨਾਲ ਆਪਣੀ ਵਿਰਾਸਤ ਦੇ ਮਾਲਕ ਹੋਣਗੇ। ਹਕੂਮਤਾਂ ਛਲਾਵੇ ਦੇਣਗੀਆਂ, ਸਦਾ ਹੀ ਦਿੰਦੀਆਂ ਆਈਆਂ ਨੇ। ਐਸ ਸ਼ਹਿਰ ਦੇ ਰਾਜ ਨਵਾਬ ਨੂੰ ਸਿੱਖ ਸਿਰਫ ਦੋ ਬੋਲਾਂ ਬਦਲੇ ਯਾਦ ਕਰਦੇ ਨੇ ਕਿ ਐਸ ਥਾਂ ਦੇ ਨਵਾਬ ਨੇ ਉਹ ਦੂਜੇ ਨਵਾਬ ਸਾਹਮਣੇ ਇੰਨਾ ਹੀ ਕਿਹਾ ਸੀ ਬੱਚਿਆਂ ਵਾਸਤੇ ਕਿ ਬਾਪ ਦਾ ਬਦਲਾ ਬੱਚਿਆਂ ਤੋਂ ਕਾਹਨੂੰ, ਇਹ ਛੋਟਿਆਂ ਨੂੰ ਕੀ ਲੈਣਾ ਤੂੰ। ਇੱਕ ਸਮੇਂ ਦੇ ਦੌਰ ਅੰਦਰ ਦੋ ਬੱਚਿਆਂ ਦੇ ਖਾਤਰ ਜਿਹੜਾ ਬੋਲ ਬੋਲਿਆ ਗਿਆ, ਉਹਨੇ ਆਪਣੀ ਵਿਰਾਸਤ ਪਾਲੀ ਸੀ ਤੇ ਸਾਡੀ ਵਿਰਾਸਤ ਉਸ ਨਵਾਬ ਸ਼ੇਰ ਖਾਨ ਨੂੰ ਯਾਦ ਰੱਖਦੀ ਹੈ ਕਿ ਭਾਈ ਇਹਨੇ ਹਾਅ ਦਾ ਨਾਅਰਾ ਮਾਰਿਆ ਸੀ, ਭਾਵੇਂ ਕਿ ਬਚਾ ਨਹੀਂ ਸਕਿਆ ਸੀ, ਪਰ ਹਾਅ ਦਾ ਨਾਅਰਾ ਮਾਰਨ ਬਦਲੇ ਉਹਦੀ ਪਰੰਪਰਾ ਦੀ ਇੱਜ਼ਤ ਹੈ। ਇਹੋ ਤੁਸੀਂ ਸਿੱਖਣਾ ਹੈ ਕਿ ਜਿਹੜਾ ਸ਼ਬਦ ਮੂੰਹੋਂ ਨਿਕਲਦਾ ਹੈ, ਇਹ ਗੁਰੂ ਹੈ। ਇਸ ਕਰਕੇ ਸੋਚ ਕੇ ਬੋਲੋ ਤੇ ਜਿਹੜਾ ਸਾਡੇ ਕੋਈ ਕੰਨਾਂ 'ਚ ਪਾ ਰਿਹਾ ਹੈ, ਉਹਨੂੰ ਸੋਚ ਕੇ ਸੁਣੋ, ਸੁਣ ਕੇ ਵੀ ਸੋਚੋ ਕਿ ਸਾਨੂੰ ਜੋ ਸਿਖਾਇਆ ਜਾ ਰਿਹਾ ਹੈ ਜਾਂ ਅਸੀਂ ਜੋ ਸਿਖਾ ਰਹੇ ਹਾਂ, ਉਹ ਕਿਸ ਕਿਸਮ ਦਾ ਹੈ। ਸਮੇਂ ਦੇ ਨਾਲ ਰਲ ਜਾਓ, ਇਹ ਭੁਲੇਖਾ ਹਰ ਸਰਕਾਰ ਪਾਉਂਦੀ ਹੈ। ਇਹ ਇੱਕ ਐਸਾ ਚੋਗਾ ਹੈ ਜਿਹੜਾ ਹਰ ਬੰਦਾ ਚੁਗਣ ਲਈ ਕਾਹਲਾ ਹੋ ਜਾਂਦਾ ਹੈ। ਪਰ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਜੇ ਤੁਹਾਨੂੰ ਆਪਣੀ ਵਿਰਾਸਤ ਦਾ ਪਤਾ ਹੋਵੇ, ਅੱਜ ਦੇ ਸਮੇਂ ਅੰਦਰ ਤਿੰਨ ਚੀਜ਼ਾਂ ਨੇ, ਇੱਕ ਹੈ ਰਾਜਨੀਤੀ, ਇੱਕ ਹੈ ਵਪਾਰ, ਇੱਕ ਹੈ ਕਲਾਕਾਰੀ, ਮਨੋਰੰਜਨ। ਤੁਸੀਂ ਧਿਆਨ ਦੇ ਕੇ ਦੇਖੋ, ਜਿਨ੍ਹਾਂ ਨੂੰ ਰਾਜਨੀਤਿਕ ਮੰਨਦੇ ਹਾਂ, ਅਸੀਂ ਮੰਨਦੇ ਹਾਂ ਕਿ ਉਹ ਝੂਠ ਬੋਲ ਸਕਦੇ ਨੇ। ਵਪਾਰ ਦੇ ਵਿੱਚ ਵੀ ਅਸੀਂ ਝੂਠ ਨੂੰ ਪ੍ਰਵਾਨਗੀ ਦਿੰਦੇ ਹਾਂ ਕਿ ਵਪਾਰੀ ਨੇ ਝੂਠ ਬੋਲਣਾ ਹੁੰਦਾ ਹੈ। ਨਕਲਾਂ ਵਾਲੇ ਤਾਂ ਸ਼ੁੱਧ ਨਕਲ ਕਰਦੇ ਨੇ, ਝੂਠੋ ਝੂਠ। ਜੇ ਸਿੱਖਾਂ ਦੀ ਵਿਰਾਸਤ ਸਿਖਾਉਣੀ ਹੈ ਤਾਂ ਜਿਹੜੀਆਂ ਚੀਜ਼ਾਂ ਝੂਠ ਦੇ ਉੱਤੇ ਖੜ੍ਹੀਆਂ ਨੇ, ਉਹਨਾਂ ਨਾਲ ਸਾਡਾ ਸਦਾ ਟਾਕਰਾ ਰਿਹਾ ਹੈ। ਜਿੰਨੀ ਵੀ ਅਰਦਾਸ ਹੈ ਸਾਰੀ, ਉਹ ਇਸ ਗੱਲ ਦੀ ਗਵਾਹੀ ਹੈ ਕਿ ਸਾਡੇ ਪੁਰਖਿਆਂ ਸੱਚ ਤੇ ਪਹਿਰਾ ਦਿੱਤਾ।
ਤੇ ਤੁਹਾਡੇ ਲਈ ਵੀ ਇੰਨੀ ਬੇਨਤੀ ਹੈ ਕਿ ਜਿਹਨੂੰ ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਹੋਈ ਹੈ, ਉਹ ਇਸ ਲੇਖੇ ਲਾਵੇ ਕਿ ਸੱਚ ਤੇ ਪਹਿਰਾ ਨਿਭੇ। ਮਾਇਆ ਕਿੰਨੀ ਆਉਂਦੀ ਹੈ, ਤਕਲੀਫ ਕਿੰਨੀ ਆਉਂਦੀ ਹੈ, ਇਹ ਦੁਨੀਆ ਦੇ ਹਿਸਾਬ ਦਾ ਮਾਅਨਾ ਹੈ। ਇਹ ਸਾਡੀ ਵਿਰਾਸਤ ਦਾ ਮਾਅਨਾ ਨਹੀਂ ਹੈ, ਇਹ ਸਾਡੇ ਇਤਿਹਾਸ ਦਾ ਮਾਅਨਾ ਨਹੀਂ ਹੈ, ਇਹ ਸਾਡੀ ਅਰਦਾਸ ਦਾ ਮਾਅਨਾ ਵੀ ਨਹੀਂ ਹੈ। ਸਾਡੇ ਨਿਭ ਜਾਣ ਦਾ ਮਸਲਾ ਹੈ, ਉਹ ਵੀ ਸੱਚ ਧਰਮ ਤੇ ਚੱਲਦਿਆਂ ਹੋਇਆਂ। ਜਿਨ੍ਹਾਂ ਜਿਨ੍ਹਾਂ ਮਾਈਆਂ ਭਾਈਆਂ ਨੇ ਇਹ ਸਮਾਗਮ ਉਲੀਕਿਆ ਹੈ, ਉਹਨਾਂ ਸਾਰਿਆਂ ਨੂੰ ਬਹੁਤ ਮੁਬਾਰਕ। ਸਤਿਗੁਰੂ ਉਹਨਾਂ ਨੂੰ ਹੋਰ ਸਮਰੱਥਾ ਦੇਵੇ, ਤੁਹਾਨੂੰ ਸਾਰਿਆਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਭੁੱਲਾਂ ਚੁੱਕਾਂ ਲਈ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।